ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਆਪਾਂ ਦੋ ਦੋ ਕੁੰਡੇ ਸਾਈਡਾਂ ਤੇ ਰੱਖੇ ਆ। ਦੇਖੋ, 3 3 3 3 ਤੇ ਚਾਰ ਕੁੰਡੇ ਆਪਣੇ ਜ਼ਿਆਦੇ ਆ, ਦੋ ਇੱਧਰ ਤੇ ਦੋ ਇੱਧਰ ਰੱਖੇ ਆਪਾਂ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣੀ ਬਣਦੀ ਹੈ ਜੀ। ਤੇ ਆਪਾਂ ਕੁੰਡੇ ਪਾ ਕੇ ਦੋ ਸਲਾਈਆਂ ਬਣਾ ਲਈਆਂ ਸੀਗੀਆਂ ਉਲਟੀਆਂ, ਸਿੱਧੇ ਪਾਸੇ ਤੋਂ ਸਿੱਧੀਆਂ। ਤੇ ਇੱਥੇ ਆਪਾਂ ਕਰਦੇ ਹਾਂ ਜੀ ਡਿਜ਼ਾਈਨ ਸਟਾਰਟ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਬਣਾਵਾਂਗੇ, ਜਿਹਨੂੰ ਆਪਾਂ ਛੱਡਣਾ ਨਹੀਂ ਹੈਗਾ। ਇਹਨੂੰ ਲਵਾਂਗੇ, ਅਗਲਾ ਕੁੰਡਾ ਬਣਾਵਾਂਗੇ, ਇਹਨੂੰ ਵੀ ਨਹੀਂ ਆਪਾਂ ਛੱਡਣਾ ਹੈਗਾ। ਫਿਰ ਆਪਾਂ ਨਾਲ ਲਵਾਂਗੇ ਤੀਜਾ ਕੁੰਡਾ ਤੇ ਆਪਾਂ ਨੂੰ ਇਹਨਾਂ ਨੂੰ ਇਸ ਤਰ੍ਹਾਂ ਬਣਾ ਲਵਾਂਗੇ ਜੀ। ਇਸ ਤਰ੍ਹਾਂ ਬਣਾ ਕੇ ਹੁਣ ਆਪਾਂ ਇਹਨਾਂ ਨੂੰ ਛੱਡ ਦਾਂਗੇ। ਫਿਰ ਆਪਾਂ ਇੱਕ ਕੁੰਡਾ ਬਣਾਵਾਂਗੇ, ਦੂਜਾ ਬਣਾ ਲਵਾਂਗੇ, ਫਿਰ ਆਪਾਂ ਤੀਜਾ ਕੁੰਡਾ ਬਣਾ ਲਵਾਂਗੇ ਜੀ। ਇਸ ਤਰ੍ਹਾਂ ਆਪਾਂ ਇਕੱਠੇ ਅਲੱਗ-ਅਲੱਗ ਕਰਕੇ ਸਿਲਾਈ ਤੇ ਇਕੱਠੇ ਆਏ ਆ ਵੀ ਆਪਾਂ ਉਤਾਰਨੇ ਨਹੀਂ ਹੈਗੇ ਕੁੰਡੇ, ਤੇ ਇਸ ਤਰ੍ਹਾਂ ਬਣਾ ਲੈਣੇ। ਇੱਕ ਬਣਾ ਲਿਆ, ਦੋ, ਤਿੰਨ। ਇੱਥੇ ਆਪਣੇ ਕੋਲ ਦੋ ਕੁੰਡੇ ਵੱਧ ਤਾਂ ਆਪਾਂ ਇੱਕ ਕਰ ਦਿੰਦੇ ਜੀ ਦੋਵਾਂ ਦਾ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ ਜੀ।
ਲਓ ਜੀ, ਆਪਾਂ ਉਲਟੀ ਸਿਲਾਈ ਕੰਪਲੀਟ ਕਰ ਲਈ। ਆਪਾਂ ਇੱਥੇ ਭੁੱਲ ਗਏ ਜੀ, ਆ ਦੋ ਕੁੰਡੇ ਜਿਹੜੇ ਰੱਖੇ ਸੀਗੇ ਇੱਧਰ, ਆਪਾਂ ਇੱਕ ਇੱਧਰ ਪਾਉਣਾ ਸੀਗਾ। ਦੱਸ ਤਾਂ ਦਿੱਤਾ, ਦੋ ਦੋ ਰੱਖੇ ਆ ਤੇ ਇੱਧਰ ਆਪਾਂ ਪਾਉਣਾ ਭੁੱਲ ਗਏ। ਚਲੋ ਜੀ, ਹੁਣ ਆਪਾਂ ਫਿਰ ਤੋਂ ਆ ਸਿਲਾਈ ਬਣਾਵਾਂਗੇ, ਇੱਕ ਕੁੰਡਾ ਬਣਾਵਾਂਗੇ, 2, 3। ਇੱਥੇ ਜਿਹੜਾ ਆਪਾਂ ਜੀ ਆਹ ਕੁੰਡਾ ਮਾਰਿਆ ਨਾ, ਇਹ ਆਪਾਂ ਇੱਥੇ ਦੋ ਦੋ ਪਾਉਣੇ ਸੀ। ਇਹਦੇ ਨਾਲ ਥੋੜ੍ਹਾ ਜਿਹਾ ਨਾ ਆਹ ਸੌਖਾ ਬਣ ਜਾਂਦਾ, ਹੋਰ ਤਾਂ ਕੋਈ ਗੱਲ ਨਹੀਂ ਜੀ। ਤੇ ਚਲੋ ਜੀ, ਹੁਣ ਤਾਂ ਗਲਤੀ ਹੋ ਗਈ ਆਪਣੇ ਕੋਲੋਂ। ਤੇ ਆਪਾਂ ਇਹ ਸੇਮ ਹੀ ਕੁੰਡੇ ਫੇਰ ਉਸੇ ਤਰ੍ਹਾਂ ਹੀ ਫੇਰ ਬਣਾ ਲੈਣੇ ਆ। ਦੋ ਸਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਇਹ ਬਣ ਕੇ ਕੰਪਲੀਟ ਹੋ ਜਾਂਦਾ। ਲਓ ਜੀ, ਆਪਾਂ ਇੰਨਾ ਸਾਰਾ ਬਣਾਇਆ ਡਿਜ਼ਾਈਨ, ਦੇਖੋ ਇਹ ਕਿੱਡਾ ਸੋਹਣਾ ਬਣਿਆ। ਇਹਦੇ 'ਚ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ ਤੇ ਜੇ ਆਪਾਂ ਪੂਰੀ ਕੋਟੀ ਸਵੈਟਰ 'ਚ ਪਾਉਣਾ, ਉਹਦੇ 'ਚ ਵੀ ਪਾ ਸਕਦੇ ਹਾਂ, ਸਵੈਟਰ 'ਚ ਪਾ ਸਕਦੇ ਹਾਂ ਜੀ, ਬਹੁਤ ਸੋਹਣਾ ਲੱਗੂਗਾ। ਤੇ ਜੇ ਆਪਾਂ ਸਕੀਵੀ ਬਣਾਉਂਦੇ ਹਾਂ, ਜਿਵੇਂ ਬਲਾਊਜ਼ ਬਣਾਉਂਦੇ ਹਾਂ, ਉਹਨਾਂ ਦਾ ਆਪਾਂ ਬਾਰਡਰ ਬਣਾ ਸਕਦੇ ਹਾਂ। ਦੇਖੋ ਇਹ ਬਹੁਤ ਸੋਹਣਾ ਬਣਿਆ ਤੇ ਦੋ ਸਲਾਈਆਂ 'ਚ ਬਣ ਕੇ ਕੰਪਲੀਟ ਹੋ ਜਾਂਦਾ ਹੈ। ਤੇ ਆਪਾਂ ਇੰਨਾ ਕੁ ਬਣਾਇਆ, ਜ਼ਿਆਦਾ ਨਹੀਂ ਬਣਾਇਆ ਹੋਰ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਦੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਜੀ, ਭੈਣਾਂ ਬਹੁਤ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਸੋਹਣੇ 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 ਕਮੈਂਟ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਛੋਟੀ ਜਿਹੀ ਵੀਡੀਓ ਹੈ ਜੀ, ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।